ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਤਾਵਾਂ, ਭੈਣਾਂ, ਬੱਚਿਆਂ ਨੂੰ ਪੀਰੀਅਡਸ ਪ੍ਰਤੀ ਆਉਣ ਵਾਲੀਆਂ ਸਮੱਸਿਆਵਾਂ ਦੀ। ਬਹੁਤ ਮਾਤਾਵਾਂ, ਭੈਣਾਂ, ਬੱਚੀਆਂ ਅਜਿਹੀਆਂ ਨੇ ਜਿਨ੍ਹਾਂ ਨੂੰ ਪੀਰੀਅਡਸ ਜਿਹੜੇ ਨੇ ਉਹ ਜਾਂ ਤਾਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਆਉਂਦੇ ਹੀ ਨਹੀਂ, ਤੇ ਜੇ ਆਉਂਦੇ ਨੇ ਤਾਂ ਫਿਰ ਉਹ ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਬੰਦ ਹੀ ਨਹੀਂ ਹੁੰਦੇ।
ਜੀ।
ਫਲੋ ਬਹੁਤ ਜ਼ਿਆਦਾ ਆਉਂਦਾ, ਪੇਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹਦੇ ਨਾਲ ਨਾਲ ਜਦੋਂ ਪੀਰੀਅਡਸ ਨਹੀਂ ਆਉਂਦੇ ਤੇ ਹੁਣ ਬਹੁਤ ਬਾਡੀ ਦੇ ਅੰਦਰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਹੋਰ ਬਹੁਤ ਆਉਣ ਲੱਗ ਜਾਂਦੀਆਂ ਨੇ, ਜਿਵੇਂ ਕਿ ਮੂਡ ਸਵਿੰਗਸ, ਬਹੁਤ ਜ਼ਿਆਦਾ ਹਰ ਟਾਈਮ ਖਿਝੇ ਰਹਿਣਾ, ਮੋਟਾਪਾ ਆਉਣ ਲੱਗ ਜਾਂਦਾ, ਬਾਡੀ ਪੇਨਸ ਹੋਣ ਲੱਗ ਜਾਂਦੀ ਹੈ, ਸਰੀਰ ਲਥਾਰਜਿਕ ਹੋ ਜਾਂਦਾ, ਹੋਰ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਆਉਂਦੀਆਂ। ਪਰ ਗੱਲ ਇਹ ਹੈ ਕਿ ਇਹਦੇ ਪਿੱਛੇ ਦੇ ਕਾਰਨ ਬਹੁਤ ਸਾਰੇ ਲੋਕੀ ਕਹਿੰਦੇ ਨੇ ਸਿਸਟ ਆ ਗਈ, ਫਾਈਬਰਾਇਡ ਆ ਗਈ ਜਾਂ ਕੁਝ ਹੋਰ ਆ ਗਿਆ, ਪਰ ਮੇਨ ਕਾਰਨ ਜਿਹੜਾ ਹੈਗਾ ਪਿੱਛੋਂ ਕਿੱਥੋਂ ਚੱਲ ਕੇ ਆ ਰਿਹਾ ਉਹ ਨਹੀਂ ਸਮਝ ਆ ਰਿਹਾ। ਅੱਜ ਆਪਾਂ ਉਸ ਸਾਰੇ ਮਸਲੇ ਨੂੰ ਜਿਹੜਾ ਉਹ ਡਿਸਕਸ ਕਰਾਂਗੇ ਤੇ ਨਾਲ ਡਿਸਕਸ ਕਰਾਂਗੇ ਕਿ ਆਪਾਂ ਘਰ ਬੈਠੇ ਇਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ। ਰਵਿੰਦਰ ਜੀ, ਪੀਰੀਅਡਸ ਇੱਕ ਐਸਾ ਕੁਦਰਤ ਦਾ ਸਾਈਕਲ ਹੈ ਜਿਹੜਾ ਕਿ ਸ੍ਰਿਸ਼ਟੀ ਨੂੰ ਅੱਗੇ ਵਧਾਉਣ ਦਾ ਇੱਕ ਪਰਮਾਤਮਾ ਵੱਲੋਂ ਕੀਤਾ ਗਿਆ ਉਪਰਾਲਾ ਹੈ ਤੇ ਉਹ ਬਲੱਡ ਹੈ ਜਿਹੜਾ ਬੱਚੇ ਨੂੰ ਜਾਣਾ ਹੁੰਦਾ, ਤੇ ਜਦੋਂ ਬੱਚਾ ਨਹੀਂ ਹੋਇਆ ਹੁੰਦਾ, ਯੂਟਰਸ ਦੇ ਵਿੱਚ ਬੱਚਾ ਨਹੀਂ ਹੁੰਦਾ, ਤੇ ਇਹ ਸਾਰਾ ਮਹੀਨਾ ਇਕੱਠਾ ਹੁੰਦਾ ਰਹਿੰਦਾ, ਫਿਰ ਇੱਕ ਦਿਨ ਜਿਹੜਾ ਉਹ ਤਿੰਨ ਦਿਨ ਲਾ ਕੇ ਉਹ ਬਲੱਡ ਜਿਹੜਾ ਉਹ ਫਲੱਸ਼ ਆਊਟ ਹੋ ਜਾਂਦਾ।
ਜੀ।
ਇਹ ਪਰਮਾਤਮਾ ਦਾ ਜਿਹੜਾ ਉਸ ਸਾਈਕਲ ਹੈਗਾ। ਪਰ ਇਹ ਜੇ ਨਾ ਆਵੇ ਤਾਂ ਵੀ ਸਮੱਸਿਆ, ਤੇ ਜੇ ਵੱਧ ਆ ਜਾਵੇ ਤੇ ਤਾਂ ਵੀ ਸਮੱਸਿਆ।
ਜੀ। ਜੀ।
ਕਿਵੇਂ, ਕੀ ਕਾਰਨ ਹੁੰਦੇ ਨੇ ਵੀ ਇਹ ਜਿਹੜੇ ਪੀਰੀਅਡ ਦੇ ਸਾਈਕਲ ਜਿਹੜਾ ਉਹ ਹਿੱਲਣਾ ਸ਼ੁਰੂ ਹੁੰਦਾ? ਸਭ ਤੋਂ ਪਹਿਲਾਂ ਪੀਰੀਅਡ ਦਾ ਸਾਈਕਲ ਹੁੰਦਾ ਕਿੰਨਾ, ਕਿੰਨੇ ਦਿਨ ਆਉਣਾ ਚਾਹੀਦਾ ਪਰਫੈਕਟ, ਕੀ ਉਸੇ ਡੇਟ ਨੂੰ ਆਉਣਾ ਚਾਹੀਦਾ, ਇਹ ਥੋੜਾ ਜਿਹਾ ਸਾਰਾ ਕਲੀਅਰ ਕਰ।
ਜੀ ਕੁਲਵੰਤ ਜੀ, ਇਹ ਅਠਾਈ ਤੋਂ ਤੀਹ ਦਿਨ ਦਾ ਸਾਈਕਲ ਮੰਨਿਆ ਜਾਂਦਾ, ਤਾਂ ਹੀ ਇਹਨੂੰ ਮਹੀਨਾ ਕਿਹਾ ਜਾਂਦਾ ਹੈ। ਇਹ ਅਠਾਈ ਤੋਂ ਤੀਹ, ਅਠਾਈ ਤੋਂ ਤੀਹ ਡੇ ਦਾ ਸਾਈਕਲ ਹੈ। ਇਸ 'ਚ ਤਿੰਨ ਐਸਟ੍ਰੋਜਨ ਦੇ ਹਾਰਮੋਨ ਨੇ, ਇਹ ਸਰਕਲ ਹੈ, ਤਾਂ ਹੀ ਇਹ ਪੀਰੀਅਡ ਸਾਈਕਲ ਹੈ।
ਹੂੰ
ਇਹ ਤਿੰਨ ਹਾਰਮੋਨ, ਇੱਕ ਪਹਿਲਾਂ ਚੱਲਦਾ, ਫਿਰ ਦੂਜਾ ਚੱਲਦਾ, ਫਿਰ ਤੀਜਾ ਚੱਲਦਾ। ਨਾਮਾਂ 'ਚ ਨਹੀਂ ਜਾਵਾਂਗੇ, ਕੰਪਲਿਕੇਸ਼ਨ ਹੈ। ਇਹ ਤਿੰਨੋਂ ਅਗਰ ਆਪਣੇ ਆਪਣੇ ਟਾਈਮ ਤੇ ਹੋ ਜਾਣ ਤਾਂ ਫੀਮੇਲ ਹੈਲਦੀ ਹੈ ਤੇ ਉਹਨੂੰ ਪੀਰੀਅਡ ਅਠਾਈਵੇਂ ਇੱਕ ਦਿਨ ਆ ਜਾਂਦੇ ਹੈ।
ਯੂਜੂਅਲੀ ਅਠਾਈ ਤੋਂ ਤੀਹ ਦੇ ਵਿੱਚ ਪੀਰੀਅਡ ਆਉਣੇ ਚਾਹੀਦੇ ਨੇ। ਜੇ ਪੱਚੀ ਤੇ ਆ ਰਹੇ ਨੇ ਪ੍ਰੋਬਲਮ ਹੈ, ਜੇ ਪੈਂਤੀ ਹੋ ਗਿਆ ਫਿਰ ਵੀ ਪ੍ਰੋਬਲਮ ਹੈ। ਇਹਦਾ ਮਤਲਬ ਇਹ ਤਿੰਨੋਂ ਸਰਕਲ ਸਹੀ ਨਹੀਂ ਕੱਟ ਰਹੇ। ਦੂਜੀ ਚੀਜ਼, ਅਗਰ ਇਹ ਆਨੇ ਜਦੋਂ ਪੀਰੀਅਡ ਆ ਗਏ ਉਹ ਪੰਜ ਦਿਨ ਹੈਲਦੀ, ਪੰਜ ਦਿਨ ਸਾਈਕਲ ਹੋਣਾ ਚਾਹੀਦਾ, ਜਿਸ ਚ ਕਹਾਂਗੇ ਕਲੀਨਿੰਗ ਹੋ ਗਈ, ਬਾਡੀ ਅੰਦਰੋਂ ਕਲੀਨ ਹੋ ਗਈ। ਅਗਰ ਇਹ ਤਿੰਨ ਦਿਨ ਚ ਖਤਮ ਹੋ ਰਹੇ ਹੈ, ਬੁਰੀ ਗੱਲ ਹੈ, ਚੰਗੀ ਗੱਲ ਨਹੀਂ ਹੈ, ਹੈਨਾ। ਜਾਂ ਕਈਆਂ ਨੂੰ ਇਹ ਸੱਤ ਸੱਤ ਦਸ ਦਸ ਬਾਰਾਂ ਬਾਰਾਂ ਦਿਨ ਸਪੌਟਿੰਗ ਚੱਲੀ ਜਾਂਦੀ ਹੈ, ਉਹ ਵੀ ਬੁਰੀ ਗੱਲ ਹੈ। ਉਹਦਾ ਮਤਲਬ ਹੈ ਕੁਛ ਥੋੜਾ ਤਿੰਨ ਸਾਈਕਲ ਹੈ ਨਾ, ਤਿੰਨ ਹਾਰਮੋਨ ਦਾ ਤਿੰਨਾਂ ਦਾ ਸਾਈਕਲ ਹੈ, ਉਹ ਪੂਰਾ ਨਹੀਂ ਹੈ। ਉਹ ਕੋਈ ਇੱਕ ਵੱਧ ਗਿਆ ਜਾਂ ਇੱਕ ਘਟ ਗਿਆ ਜਾਂ ਕੋਈ ਇੱਕ ਨੇ ਸਾਰਿਆਂ ਨੂੰ ਧੱਕਾ ਕਰ ਲਿਆ। ਹੁਣ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਪੰਦਰਾਂ ਪੰਦਰਾਂ ਦਿਨ ਪੀਰੀਅਡ ਆਈ ਜਾਣ ਜਾਂ ਤਿੰਨ ਤਿੰਨ ਮਹੀਨੇ ਨਾ ਆਉਣ, ਇਹ ਸੀਰੀਅਸ ਮੁੱਦਾ ਕੁਲਵੰਤ ਜੀ। ਇਹ ਸੀਰੀਅਸ ਮੁੱਦਾ ਤਾਂ ਹੈ, ਇਹ ਨਾ ਐਸਟ੍ਰੋਜਨ ਗਰੋਥ ਹਾਰਮੋਨ ਹੈ। ਇਹ ਕਿਸੇ ਵੀ ਚੀਜ਼ ਨੂੰ ਦੇਖੋ, ਛੋਟੇ ਜਿਹੇ ਨੂੰ ਐਗ ਨੂੰ ਫਰਟੀਲਾਈਜ਼ ਹੋਣ ਤੋਂ ਬਾਅਦ ਬੱਚੇ 'ਚ ਕਨਵਰਟ ਕਰਦਾ ਹੈ। ਜਦੋਂ ਇਹ ਹਾਰਮੋਨ ਹਿੱਲ ਜਾਂਦਾ ਹੈ, ਇਹ ਕੋਈ ਹੋਰ ਚੀਜ਼ਾਂ ਨੂੰ ਗਰੋਥ ਕਰ ਸਕਦਾ ਹੈ, ਜਿਵੇਂ ਤੁਸੀਂ ਕਿਹਾ ਫਾਈਬਰੋਇਡ, ਰਸੌਲੀਆਂ, ਹੈ ਨਾ, ਗੱਠਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿਸਟਸ, ਇਹ ਇਹਨਾਂ ਨੂੰ ਗਰੋਥ ਵੀ ਕਰ ਦਿੰਦਾ। ਤਾਂ ਇੱਥੇ ਗੱਲ ਇਹ ਸਮਝਣੀ ਹੈ ਕਿ ਹਾਰਮੋਨ ਗਰੋਥ ਹਾਰਮੋਨ ਹੈ, ਇਹਦਾ ਕੰਮ ਬੱਚੇ ਲਈ ਕੁਝ ਹੋਰ ਸੀ, ਮਗਰ ਇਹ ਗਲਤ ਜਗ੍ਹਾ ਨੂੰ ਲੱਗ ਜੇ ਤਾਂ ਉੱਥੇ ਇਹ ਖਰਾਬ ਕਰਦਾ ਆਪਣੀ ਬਾਡੀ ਨੂੰ। ਹਾਂਜੀ,
ਮੈਨੂੰ ਤੁਹਾਡੇ ਅਠਾਈ ਦਿਨ ਦੇ ਸਾਈਕਲ ਤੋਂ ਯਾਦ ਆਇਆ ਵੀ ਜਿਹੜਾ ਮੈਨੂੰ ਲੱਗਦਾ ਕਿ ਜਿਹੜੇ ਮੋਬਾਈਲ ਕੰਪਨੀਆਂ ਦੇ ਜਿਹੜੇ ਰੀਚਾਰਜ ਦਾ ਸਿਸਟਮ ਹੈ ਕਿਤੇ ਇੱਥੋਂ ਨਾ ਲਿਆ ਹੋਵੇ ਅਠਾਈ ਦਿਨ ਦੇ।
ਨਹੀਂ ਰੱਬ ਜਾਣੇ ਹਾਂ ਉਹਨਾਂ ਨੇ ਕਿੱਥੋਂ ਚੱਕਿਆ ਕਿੱਥੋਂ ਨਹੀਂ, ਬਟ ਇਹ ਸਾਈਕਲ ਠਾਈ ਦਿੰਦਾ ਹੈ।
ਚਲੋ ਐਨੀ ਹਾਊ, ਤੇ ਹੁਣ ਗੱਲ ਇਹ ਹਾਂ ਹੁਣ ਗੱਲ ਇਹ ਹੈ ਕਿ ਇਹ ਜਿਹੜਾ ਹਾਰਮੋਨ ਆਪਾਂ ਤੁਸੀਂ ਜਿਹੜੀ ਗੱਲ ਕੀਤੀ ਹੈ ਐਸਟ੍ਰੋਜਨ ਹਾਰਮੋਨ ਦੀ, ਇਹਦਾ ਮਤਲਬ ਤਾਂ ਹੋ ਗਿਆ ਕਿ ਹਾਰਮੋਨਲ ਇੰਬੈਲੈਂਸਿੰਗ ਹੋਈ ਆ ਬਾਡੀ ਦੇ ਵਿੱਚ, ਤਾਂ ਕਰਕੇ ਇਹ ਚੀਜ਼ ਜਿਹੜੀ ਆ ਉਹ ਗੜਬੜ ਹੋਈ ਆ।
ਜੀ ਜੀ ਜੀ
ਹੁਣ ਹਾਰਮੋਨਲ ਇੰਬੈਲੈਂਸਿੰਗ ਜਿਹੜੀ ਆ ਉਹ ਕਿਵੇਂ ਬਾਡੀ ਦੇ ਵਿੱਚ ਹੋਈ ਤੇ ਕਿਵੇਂ ਇਹ ਜਾ ਕੇ ਗੜਬੜ ਹੋ ਕੇ ਤੇ ਕਿੱਦਾਂ ਸਾਈਕਲ ਕਿਹੜੇ ਕਿਹੜੇ ਸਟੇਜਿਸ ਚੋਂ ਲੰਘ ਕੇ ਜਿਹੜਾ ਸਾਈਕਲ ਜਿਹੜਾ ਗੜਬੜ ਹੋਇਆ, ਇਹ ਵੀ ਥੋੜਾ ਸਮਝਾ ਲਓ।
ਕੁਲਵੰਤ ਜੀ, ਸਭ ਤੋਂ ਪਹਿਲੀ ਚੀਜ਼ ਅੱਜ ਦੇ ਟਾਈਮ 'ਚ ਨਾ, ਜਿਹੜਾ ਮੈਂ ਕਿਵੇਂ ਸਮਝਾਵਾਂ, ਆਪਣੇ ਫੂਡ 'ਚੋਂ ਨਾ ਨਿਊਟ੍ਰੀਸ਼ਨ ਖਤਮ ਹੋ ਗਿਆ ਤੇ ਆਰਟੀਫਿਸ਼ੀਅਲਨੈਸ ਆ ਗਈ। ਸਭ ਤੋਂ ਪਹਿਲੀ ਚੀਜ਼ ਇਸ ਜਿਹੜੀ ਆਰਟੀਫਿਸ਼ੀਅਲ ਆਈ ਹੈ ਉਹ ਹੈ ਪੈਸਟੀਸਾਈਡ। ਪੈਸਟੀਸਾਈਡ ਜਿਹੜੀ ਚੀਜ਼ਾਂ ਤੁਹਾਡੇ ਉਸ ਤੇ ਪੈਂਦੀ, ਕਣਕ, ਜੀਰੀ, ਸਬਜ਼ੀ ਤੇ, ਉਹ ਐਕਚੁਅਲ ਚ ਗਰੋਥ ਹਾਰਮੋਨ ਐਸਟ੍ਰੋਜਨ ਨੂੰ ਮਿਮਿਕ ਕਰਦਾ।
ਹੂੰ ਹੂੰ ਹੂੰ
ਮਿਮਿਕ ਕਰਦਾ ਮਤਲਬ ਹੁੰਦਾ ਇਹ ਝੂਠਾ ਉਹਦੇ ਵਰਗਾ ਲੱਗਦਾ, ਹਾਂ ਨਕਲ ਕਰਦਾ, ਝੂਠੀ ਨਕਲ।
ਨਕਲ ਕਰਦਾ ਨਕਲ ਕਰਦਾ ਨਕਲ ਕਰਦਾ।
ਤਾਂ ਜਦੋਂ ਤੁਸੀਂ ਕੋਈ ਪੈਸਟੀਸਾਈਡ ਵਾਲੀ ਸਬਜ਼ੀ ਖਾਈ, ਤੁਹਾਡੀ ਬਾਡੀ ਨੂੰ ਲੱਗਿਆ ਐਸਟ੍ਰੋਜਨ ਆ ਗਿਆ।
ਹੂੰ ਹੂੰ
ਜਦੋਂ ਐਸਟ੍ਰੋਜਨ ਆ ਗਿਆ ਤਾਂ ਕੁਝ ਹੋਰ ਹਾਰਮੋਨ ਬਲੌਕ ਹੋ ਜਾਂਦੇ ਆ। ਤਾਂ ਪਹਿਲਾ ਕਾਰਨ ਜਿੱਥੇ ਮੈਂ ਕਹਿੰਦਾ ਹੁੰਦਾ ਉਹ ਸਬਜ਼ੀਆਂ ਜਾਂ ਇਨਆਰਗੈਨਿਕ ਸਬਜ਼ੀਆਂ ਜਿਨ੍ਹਾਂ ਦੇ ਉੱਪਰ ਬਹੁਤ ਸਪਰੇਅ ਹੁੰਦਾ ਉਹ ਹੈ।
ਦੂਜਾ ਕਾਰਨ ਕੁਲਵੰਤ ਜੀ, ਜਿਹੜਾ ਮੱਝਾਂ ਨੂੰ ਟੀਕਾ ਲੱਗਦਾ ਹੈ, ਦੁੱਧ ਦੁੱਧ ਨੂੰ ਨਾ ਇੱਕ ਹਾਰਮੋਨ ਆਉਂਦਾ ਦੁੱਧ 'ਚ ਆਰ ਬੀ ਐਸ ਟੀ ਲਿਖਿਆ ਹੁੰਦਾ ਬਾਹਰ, ਇੰਡੀਆ 'ਚ ਤਾਂ ਦਿਖਦਾ ਹੀ ਕੋਈ ਨਹੀਂ, ਬਾਹਰ ਮਿਲਦਾ R B S T free milk.
ਹੂੰ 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 ਹੂੰ
ਜਦੋਂ ਵੀ ਕੁਲਵੰਤ ਜੀ ਕੋਈ ਕੰਪਨੀ ਆਪਣੀ ਐਡਵਰਟਾਈਜ਼ਮੈਂਟ 'ਚ ਕੋਈ ਐਂ ਲਿਖਦੀ ਹੈ ਨਾ ਪੈਰਾਬੇਨ ਫ੍ਰੀ, ਮੈਂ ਕਹਿੰਦਾ ਇਹਨਾਂ ਨੇ ਪੈਰਾਬੇਨ ਫ੍ਰੀ ਕਿਉਂ ਲਿਖਤਾ, ਬਾਕੀ ਕੰਪਨੀਆਂ ਪਾ ਰਹੀਆਂ ਹੋਣਗੀਆਂ, ਐਵੇਂ ਉਹਨਾਂ ਲਿਖਿਆ ਆਰ ਬੀ ਐਸ ਟੀ free, ਮੇਰੇ ਤਾਂ ਕੰਨ ਖੜੇ। ਮੈਂ ਕਿਹਾ ਆਰ ਬੀ ਐਸ ਟੀ ਸਮਝਾਓ ਕੀ ਹੈ, ਫਿਰ ਸਾਡੀ ਕਿਤਾਬਾਂ ਖੁੱਲ ਜਾਣੀ ਹੈ। ਆਰ ਬੀ ਐਸ ਟੀ ਇੱਕ ਗਰੋਥ ਹਾਰਮੋਨ ਹੈ, ਉਹ ਫੀਮੇਲ ਨੂੰ ਦਿੱਤਾ ਜਾਂਦਾ ਗਾਵਾਂ ਨੂੰ ਜਲਦੀ ਮੈਚੁਰ ਕਰਨ ਲਈ। ਉਹ ਤੁਹਾਡੀ ਬੇਟੀਆਂ ਦੇ ਪੀਰੀਅਡ ਜਿਹੜੇ ਆਣੇ ਸੀ ਦਸਵੀਂ ਚ, ਉਹ ਸੱਤਵੀਂ ਛੇਵੀਂ ਚ ਆਉਣ ਲੱਗ ਗਏ। ਕਿਉਂ ਆਉਣ ਲੱਗ ਗਏ? ਕਿਉਂਕਿ ਉਹਨਾਂ ਦੇ ਅੰਦਰ ਗਰੋਥ ਹਾਰਮੋਨ ਚਲਾ ਗਿਆ ਗਲਤ। ਕੁਲਵੰਤ ਜੀ, ਇਹ ਦੂਜਾ ਕਾਰਨ ਹੈ ਫੀਮੇਲਸ ਨੂੰ ਪ੍ਰੋਬਲਮ ਦਾ, ਜਿਹੜਾ ਆਕਸੀਟੋਸਿਨ ਦਾ ਇੰਜੈਕਸ਼ਨ ਜਾਂ ਜਿਹੜੇ ਆਹ ਹਾਰਮੋਨਸ ਗਾਵਾਂ ਮੱਝਾਂ ਨੂੰ ਦੇ ਕੇ ਉਹਨਾਂ ਨੂੰ ਜਲਦੀ ਗਰੋਥ ਕਰਾਈ ਜਾਂਦੀ ਹੈ। ਤੀਜਾ ਕਾਰਨ ਕੁਲਵੰਤ ਜੀ, ਉਹ ਹੈ ਮੰਮੀ ਤੇ ਡੈਡੀ ਦੋਨੋਂ ਕਰਨ ਲੱਗੇ ਕੰਮ। ਬੱਚੇ ਨੂੰ ਖਾਣਾ ਕੀ ਦਿੱਤਾ ਜਾ ਰਿਹਾ ਹੈ? Packed food, preserved packed food. ਉਸ ਦੇ ਵਿੱਚ ਨੰਬਰ ਇੱਕ ਗਲਤੀ ਕੀ ਹੈ ਜੀ ਪੈਕਡ ਫੂਡ 'ਚ? ਉਸ 'ਚ ਅਜੀਨੋਮੋਟੋ, ਜਿਹਨੂੰ ਆਪਾਂ ਕਹਿੰਦੇ ਹਾਂ ਆਰਟੀਫੀਸ਼ੀਅਲ ਟੇਸਟ ਐਨਹੈਂਸਰ, ਬਹੁਤ ਹਾਈ ਹੁੰਦਾ। ਦੂਜਾ, ਉਹ ਆਟਾ ਨਹੀਂ ਯੂਜ਼ ਕਰਦੇ, ਉਹ ਮੈਦਾ ਯੂਜ਼ ਕਰਦੇ ਆ। ਤੀਜਾ ਕੁਲਵੰਤ ਜੀ, ਉਸ 'ਚ ਹੁੰਦਾ ਪ੍ਰੀਜ਼ਰਵੇਟਿਵ। ਦੇਖੋ ਸਾਰੇ ਪਾਸੋਂ ਮਾਰਤਾ ਵਿਚਾਰਾ, ਲਿਵਰ ਨੂੰ ਡੈਮੇਜ ਕਰ ਦੋ, ਬਾਡੀ 'ਚ ਐਕਸਟਰਾ ਐਸਟ੍ਰੋਜਨ ਬਾਹਰ ਨਿਕਲੇਗਾ। ਉਹ ਕਿਵੇਂ ਕਰਿਆ? ਗੰਦਾ ਪਾਮ ਪਾਮਲੇ, ਇਸ ਪਤਾ ਕਿਹੜਾ ਪਾਮ ਆਇਲ ਕਹਿੰਦੇ, ਤੇ ਦੂਜੇ ਨੰਬਰ ਤੇ ਪ੍ਰੀਜ਼ਰਵੇਟਿਵ।
ਪਾਮ ਆਇਲ ਹੁੰਦਾ, ਪਾਮ ਆਇਲ।
ਹਾਂ, ਇਹ ਦੋ ਆਇਲ, ਪਾਮ ਪਾਮ ਆਇਲ ਤੇ ਪ੍ਰੀਜ਼ਰਵੇਟਿਵ ਲਿਵਰ ਨੂੰ ਖਰਾਬ ਕਰ ਗਏ। ਐਸਟ੍ਰੋਜਨ ਵਧਾ ਰਿਹਾ ਕੀ? ਇਨਸੂਲਿਨ। ਤਾਂ ਕਾਰਬੋਹਾਈਡਰੇਟ ਤੇ ਅਜੀਨੋਮੋਟੋ ਯੂਜ਼ ਕਰਕੇ ਇਨਸੂਲਿਨ ਬਹੁਤ ਵਧਾਤੀ। ਅੱਜ ਦੇ ਟਾਈਮ 'ਚ ਕੁਲਵੰਤ ਜੀ, ਕੋਈ ਬੱਚੀ ਹੋਊਗੀ ਜਿਹਦੇ 'ਚ ਮਾੜੀ ਮੋਟੀ ਪੀਸੀਓਡੀ ਨਾ ਹੋਵੇ, ਤਾਂ ਜਾਈਓ ਕਿਸੇ ਗਾਇਨੋਕੋਲੋਜਿਸਟ ਨੂੰ, ਉਹ ਤੁਹਾਨੂੰ ਦੱਸੂਗੀ ਹਾਂ ਦਸ ਚੋਂ ਛੇ ਕੁ ਬੱਚਿਆਂ ਨੂੰ ਪੀਸੀਓਡੀ ਪੀਸੀਓਐਸ ਹੁੰਦੀ ਹੈ। ਮੈਂ ਕਿਹਾ ਬੱਲੇ ਬੱਲੇ ਬੱਲੇ, ਅੱਗੇ ਕਦੇ ਟਾਵਾਂ ਟਾਵਾਂ ਕੇਸ ਵੀ ਨਹੀਂ ਸੀਗਾ। ਕੁਲਵੰਤ ਜੀ, ਇੰਨਾ ਕੇਸ ਕਿਉਂ ਹੋ ਗਿਆ? ਡਾਈਟ। ਸੋ ਮਾਂ-ਬਾਪ ਬੱਚੇ ਨੂੰ ਖਾਣ ਦਾ ਟਾਈਮ ਨਹੀਂ ਦੇ ਸਕਦੇ ਬਣਾਉਣ ਦਾ, ਤਾਂ ਉਹਨੂੰ ਕੀ ਕਰਿਆ? ਕੁਇਕ ਹੈਂਡਲਿੰਗ, ਦੋ ਮਿੰਟ ਲਈ ਨੂਡਲਸ, ਉਹ ਕੱਪ ਦੇ ਵਿੱਚ ਨੂਡਲ ਪਾਈ, ਵਿੱਚ ਗਰਮ ਪਾਣੀ ਪਾਇਆ, ਉੱਪਰ ਢੱਕਣ ਲਾਇਆ, ਪੰਜ ਮਿੰਟ ਬਾਅਦ ਕਹਿੰਦੇ ਖਾ ਲਈ।
ਹੂੰ
ਮਾਂ-ਬਾਪ ਇਹ ਤਾਂ ਦੇਖ ਰਹੇ ਕਿ ਪੈਸੇ ਕਮਾ ਰਹੇ ਤਾਂ ਖਾਣਾ ਦਿੱਤਾ, ਖਾਣਾ ਕਿਹੋ ਜਿਹਾ ਦਿੱਤਾ ਬੱਚੇ ਨੂੰ। ਜਿਹੜੇ ਚਿਪਸ ਤੇ ਕੋਲਡ ਡਰਿੰਕ ਖਾਂਦੇ ਨਾ ਕੁਲਵੰਤ ਜੀ ਬੱਚੇ, ਉਹ ਨਿਰਾ ਨਿਰਾ ਇਨਸੂਲਿਨ ਦਾ ਇੰਜੈਕਸ਼ਨ ਹੈ ਬੱਚੇ ਲਈ, ਕਿਉਂਕਿ ਚਿਪਸ, ਪੋਟੇਟੋ ਚਿਪਸ, ਆਲੂ, ਸਟਾਰਚ ਸਿੱਧੇ ਕਨਵਰਟ ਹੋ ਗਏ ਕਾਰਬੋਹਾਈਡਰੇਟ ਗੰਦੇ ਤੇਲ 'ਚ, ਉੱਪਰ ਪਾਇਆ ਅਜੀਨੋਮੋਟੋ ਤੇ ਹਾਈ ਸੋਡੀਅਮ, ਉਹਦੇ ਵਿੱਚ ਕੋਈ ਹੋਰ ਸਾਲਟ ਨਹੀਂ ਹੁੰਦਾ, ਕੱਲਾ ਸੋਡੀਅਮ ਹੈ, ਜਿਹਨੂੰ ਕਹਿੰਦੇ ਐਨ ਏ ਸੀ ਐਲ ਵਾਲਾ ਸਾਲਟ।
ਹੂੰ
ਫਿਰ ਉਹਦੇ ਨਾਲ ਪੀਤਾ ਬੱਚੇ ਨੇ ਕੋਲਡ ਡਰਿੰਕ, ਨਾਮ ਲੈਣ ਲੱਗਿਆ ਸੀ ਕੰਪਨੀ ਦਾ, ਚੌਦਾਂ ਚਮਚ ਚੀਨੀ ਵਾਲਾ। ਮੈਂ ਕਹਿੰਦਾ ਉਦਾਂ ਹੀ ਜਾ ਕੇ ਕੁਹਾੜੀ ਤੇ ਸਿਰੇ ਮਾਰ ਲੈਂਦੇ ਆਪਾਂ, ਪੈਰ ਨਹੀਂ ਮਾਰ ਰਹੇ, ਸਿਰ ਮਾਰ ਰਹੇ। ਫਿਰ ਵਿਚਾਰੇ ਨਾ ਦੇਖੋ ਮਾਪਿਆਂ ਦੀ ਗਲਤੀ ਨਹੀਂ ਹੈ, ਐਜੂਕੇਸ਼ਨ ਹੈ। ਫਿਰ ਜਦ ਕੁੜੀ ਵਿਆਹ ਦਿੰਦੇ ਆ, ਫਿਰ ਕਹਿੰਦੇ ਯਾਰ ਉਹ ਸਹੁਰੇ ਮਿਹਣਾ ਮਾਰਦੇ ਨੇ ਵੀ ਕੁੜੀ ਦੇ ਬੱਚਾ ਨਹੀਂ ਹੁੰਦਾ। ਉਧਰ ਮੁੰਡੇ ਤੋਂ ਅਲੱਗ ਪ੍ਰੋਬਲਮ ਹੁੰਦੀ ਹੈ, ਉਹ ਤਾਂ ਦੱਸਦੇ ਕੋਈ ਨਹੀਂ, ਉਹਦੇ ਐਸਟ੍ਰੋਜਨ ਅਲੱਗ ਵਧੇ ਹੁੰਦਾ, ਮਗਰ ਕੁੜੀ 'ਚ ਗਲਤੀ ਕੱਢ ਦਿੱਤੀ ਜਾਂਦੀ ਹੈ।
ਕੁੜੀ 'ਚ ਗਲਤੀ ਨਹੀਂ ਹੈ ਜੀ, ਤੁਹਾਡੇ ਫੂਡ 'ਚ ਗਲਤੀ ਹੈ, ਤੁਹਾਡੇ ਲਾਈਫ ਸਟਾਈਲ 'ਚ ਗਲਤੀ ਹੈ। ਤਾਂ ਅੱਜ ਦੇ ਟਾਈਮ 'ਚ ਸਭ ਤੋਂ ਬੜੀ ਪ੍ਰੋਬਲਮ ਇਹ ਹੈ, ਪਹਿਲੀ ਗੱਲ ਤਾਂ ਕੁੜੀ ਕੀ ਕਰਦੀ ਹੈ ਕੁਲਵੰਤ ਜੀ, ਵਿਆਹ ਕਰਾਉਣ ਦੀ ਉਮਰ ਤੇ ਪਾ ਦਿੰਦੀ ਹੈ। ਜਿਸ ਟਾਈਮ ਬਾਡੀ ਫਰਟਾਈਲ ਹੁੰਦੀ ਹੈ ਨਾ, ਉਸ ਟਾਈਮ ਕਰੀਅਰ ਅੱਜ ਕੱਲ੍ਹ ਇੰਪੋਰਟੈਂਟ ਦਿਖਦਾ। ਉਹ ਜਦੋਂ ਟੱਪੇ ਗਏ ਬੱਤੀ, ਚੌਂਤੀ, ਪੈਂਤੀ ਹੋ ਗਿਆ, ਫਰਟੀਲਿਟੀ ਅੱਧੀ ਹੈ ਜੀ। ਉੱਪਰੋਂ ਦੀ ਡਾਈਟਾਂ ਕੀ ਸੀਗੀਆਂ ਹਨਾ, ਆ ਬਰਗਰ, ਪੀਜ਼ੇ, ਕਾਫੀਆਂ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਚੀਨੀਆਂ, ਉਹਦੇ 'ਚ ਬੱਚਿਆਂ ਦੀ ਸਪੈਸ਼ਲੀ ਫੀਮੇਲ ਦੀ health ਖਰਾਬ ਹੋ ਗਈ। ਹੁਣ ਕੁਲਵੰਤ ਜੀ, ਜਿਹੜੀ ਐਂਡੋਮੈਟ੍ਰੀਓਸਿਸ ਹੈ, ਜਿਸ 'ਚ ਕਹਿੰਦੇ ਕਿ ਭਾਰ ਪੈਂਦਾ ਜਿਹਨਾਂ ਨੂੰ, ਲੇਡੀਜ਼ ਨੂੰ, ਜਿਸ 'ਚ ਕਹਿੰਦੇ ਯੂਟਰਸ ਭਾਰੀ ਹੋ ਗਈ, ਉਹਨੂੰ ਕਹਿੰਦੇ ਆ ਯੂਟਰਸ ਦੀ,
ਬਿਲਕੁਲ, ਯੂਟਰਸ ਪ੍ਰੋਲੈਪਸ ਕਹਿੰਦੇ, ਯੂਟਰਸ ਪ੍ਰੋਲੈਪਸ ਵੀ ਕਹਿੰਦੇ।
ਉਹ ਯੂਟਰਸ ਦੀ ਲਾਈਨਿੰਗ ਇੱਕ ਜਿਹੜੀ ਯੂਟਰਸ ਦੀ ਲਾਈਨਿੰਗ ਹੈ ਨਾ, ਉਹ ਥਿਕ ਹੋ ਜਾਂਦੀ ਹੈ, ਉਹਨੂੰ ਇੰਗਲਿਸ਼ 'ਚ ਐਂਡੋਮੈਟ੍ਰੀਓਸਿਸ ਕਹਿੰਦੇ ਆ। ਆਪਾਂ ਨੇ ਸਿਰਫ ਇਹ ਸਮਝਣਾ ਪ੍ਰੋਬਲਮ ਕਿੱਥੇ ਹੈ। ਕੁਲਵੰਤ ਜੀ, ਮੈਂ ਤਾਂ ਉਬਾਲ ਕੇ ਗੱਲ ਨੂੰ ਨਾ ਇੱਕ ਪੁਆਇੰਟ ਤੇ ਲਿਆਉਣਾ ਚਾਹੁੰਦਾ ਹੁੰਦਾ। ਜੇ ਤੁਸੀਂ ਇਨਸੂਲਿਨ ਸਮਝੋ, ਕੱਲੀ ਇਨਸੂਲਿਨ, ਤੁਸੀਂ ਅੱਸੀ ਪਰਸੈਂਟ ਫੀਮੇਲਸ ਦੀ health ਬਿਨਾਂ ਜਿਵੇਂ ਕਿ ਅੱਖਾਂ ਬੰਦ ਕਰਕੇ ਠੀਕ ਕਰ ਸਕਦੇ ਹੋ। ਵੀਹ ਪਰਸੈਂਟ ਕੇਸ ਥੋੜੇ ਦੂਜੇ ਹੁੰਦੇ ਆ, ਉਹ ਸਾਨੂੰ ਇੰਟਰਵਿਊ ਕਰਕੇ ਪਤਾ ਲੱਗਦਾ ਕਿਹੜਾ ਕੇਸ ਹੈ। ਤਾਂ ਅੱਸੀ ਪਰਸੈਂਟ ਕੇਸਿਸ ਸਿਰਫ ਇਨਸੂਲਿਨ ਨਾਲ ਖਰਾਬ ਹੁੰਦੇ ਨੇ। ਉਹਦੇ ਚ ਥੋੜਾ ਟੈਕਨੀਕਲ ਫੈਕਟਰ ਹੈ, ਜਦੋਂ ਇਨਸੂਲਿਨ ਵੱਧਦੀ ਹੈ, ਬਾਡੀ ਥੋੜਾ ਸੈੱਲ ਇਨਸੂਲਿਨ ਤੋਂ ਬਚਣ ਲਈ ਇਨਸੂਲਿਨ ਰੈਜ਼ਿਸਟੈਂਸ ਕਰ ਲੈਂਦਾ। ਐਵੇਂ ਤੁਹਾਡੀ ਓਵਰੀਜ਼ ਵੀ ਇਨਸੂਲਿਨ ਰੈਜ਼ਿਸਟੈਂਸ ਕਰ ਲੈਂਦੀ ਹੈ। ਹੁਣ ਕਿਉਂਕਿ ਓਵਰੀ ਦੇ ਉੱਪਰ ਇਨਸੂਲਿਨ ਰੈਜ਼ਿਸਟੈਂਸ ਇੱਕ ਲੇਅਰ ਹੈ, ਤੁਹਾਡੀ ਓਵਰੀ ਹਾਰਮੋਨਸ ਬਣਾਈ ਜਾਂਦੀ ਹੈ, ਉਹ ਬੰਦ ਹੀ ਨਹੀਂ ਕਰਦੀਆਂ। ਲੌਜੀਕਲ ਜਿਹੀ ਚੀਜ਼ ਹੈ, ਓਵਰੀ ਹਾਰਮੋਨ ਭੇਜਦੀ ਹੈ, ਲਿਵਰ ਕੋਲ ਜਾਂਦਾ, ਲਿਵਰ ਕਹਿੰਦਾ ਮਿਲ ਗਿਆ, ਓਵਰੀ ਕੋ ਆ ਕੇ ਟੱਚ ਕਰਦਾ ਰਿਸੈਪਟਰ ਤੇ, ਓਵਰੀ ਬਣਾਉਣਾ ਬੰਦ ਕਰ ਦਿੰਦੀ ਹੈ। ਉਹ ਰਿਸੈਪਟਰ ਛੁਪ ਗਿਆ ਇਨਸੂਲਿਨ ਰੈਜ਼ਿਸਟੈਂਸ ਦੇ ਅੰਡਰ, ਉਹ ਟੱਚ ਨਹੀਂ ਕਰ ਰਿਹਾ, ਉਹ ਬਣਾਈ ਜਾਂਦੀ ਹੈ। ਤਾਂ ਇੱਥੇ ਫੇਸ਼ੀਅਲ ਹੇਅਰ, ਇੱਥੇ ਆਵਾਜ਼ ਖੁਰਦਰੀ, ਇੱਥੇ ਐਵੇਂ ਗੇਟ ਕਹਿੰਦੇ ਨੂੰ ਜਿਹੜਾ ਤੁਰਨ ਦਾ ਤਰੀਕਾ ਐਵੇਂ, ਇੱਥੇ ਯੂਟਰਸ ਦੇ ਉੱਪਰ ਜਾਂ ਓਵਰੀਜ਼ ਦੇ ਉੱਪਰ ਪ੍ਰੋਬਲਮ ਆ, ਜਾਂ ਫਿਰ ਪੀਸੀਓਡੀ, ਪੀਸੀਓਐਸ, ਇਹ ਸਾਰੀ ਪ੍ਰੋਬਲਮਾਂ, ਬਾਲ ਉੜਨੇ ਉਰੋਂ ਸ਼ੁਰੂ ਹੋਣੀਆਂ ਕੁਲਵੰਤ ਜੀ। ਜੀ
ਤੇ ਸਟ੍ਰੈਸ ਦਾ ਇਹਦੇ ਨਾਲ ਕੀ ਸੰਬੰਧ ਹੈਗਾ?
ਕੁਲਵੰਤ ਜੀ, ਦੂਜਾ ਇਨਸੂਲਿਨ ਤੋਂ ਬਾਅਦ ਦੂਜਾ ਗੰਦਾ ਹਾਰਮੋਨ ਹੈ ਕੋਰਟੀਸੋਲ। ਕੋਰਟੀਸੋਲ ਕੀ ਹੈ? ਉਹ ਵੀ ਇੱਕ ਕੀ ਕਹਿੰਦੇ ਉਹਨੂੰ ਕਹਿੰਦੇ ਗਲੂਕੋਸ ਰਿਲੀਜ਼ਿੰਗ ਹਾਰਮੋਨ ਹੈ। ਉਹ ਤੁਹਾਡੀ ਬਾਡੀ ਚੀਨੀ ਨੂੰ ਰਿਲੀਜ਼ ਕਰ ਦਿੰਦਾ ਹੈ।
ਹੂੰ
ਦੇਖੋ ਸਮਝੋ, ਜਦੋਂ ਆਪਾਂ ਨੂੰ ਕੋਈ ਸਟ੍ਰੈਸ ਹੁੰਦਾ, ਆਪਣੀ ਬਾਡੀ ਭੱਜਣ ਲਈ ਤਿਆਰ ਹੁੰਦੀ ਹੈ ਜਾਂ ਲੜਨ ਲਈ ਤਿਆਰ ਹੁੰਦੀ ਹੈ, ਤਾਂ ਬਾਡੀ ਕੀ ਕਰਦੀ ਹੈ?
ਹੂੰ
ਸਟੋਰਡ ਸ਼ੂਗਰ ਨੂੰ ਸਾਰੀ ਨੂੰ ਬਲੱਡ 'ਚ ਪਾ ਜਾਂਦੀ ਹੈ ਜਦ ਤੁਹਾਨੂੰ ਸਟ੍ਰੈਸ ਆਉਂਦਾ ਹੈ। ਨਾਲ ਦੀ ਨਾਲ ਇਨਸੂਲਿਨ ਕਹਿੰਦੀ ਹੈ ਵਰਤੀ ਤਾਂ ਹੈ ਨਹੀਂ। ਇੱਕ ਟਾਈਮ ਸੀ ਜਦੋਂ ਆਪਾਂ ਬਾਡੀ 'ਚ ਜਦ ਸਟ੍ਰੈਸ ਆਉਂਦਾ ਸੀ, ਆਪਾਂ ਲੜਦੇ ਸੀ, ਤਦ ਸਟ੍ਰੈਸ ਮੰਨਦੇ ਸੀ। ਹੁਣ ਇੱਕ ਖਬਰ ਦੇਖ ਕੇ ਬੰਦਾ ਡਰ ਜਾਂਦਾ, ਸਾਰਾ ਗਲੂਕੋਸ ਬਲੱਡ 'ਚ ਰਿਲੀਜ਼। ਹੁਣ ਬਾਡੀ ਕਹਿੰਦੀ ਯਾਰ ਇਹ ਕੀ ਕਰਾਂ ਮੈਂ, ਤਾਂ ਇਨਸੂਲਿਨ ਬਿਨਾਂ ਗੱਲ ਤੋਂ ਬਣਿਆ, ਖਾਏ ਬਿਨਾਂ ਹੀ, ਬਿਨਾਂ ਖਾਏ ਇਨਸੂਲਿਨ ਬਣ ਗਿਆ, ਉਹ ਬਲੱਡ ਸ਼ੂਗਰ ਨੂੰ ਸਟੋਰ ਕਰਨ ਲਈ। ਫਿਰ ਵਿਚਾਰੀਆਂ ਕੁੜੀਆਂ ਕਹਿੰਦੀਆਂ ਮੇਰਾ ਤਾਂ ਭਾਰ ਹੀ ਵਧੀ ਜਾਂਦਾ। ਉਹ ਭਾਈ ਭਾਰ ਵਧੂਗਾ ਹੀ। Cortisol is a fat storing hormone, insulin is a fat storing hormone. ਇਹਨਾਂ ਦਾ ਕੰਮ ਹੈ ਦੋਨੋਂ ਹਾਰਮੋਨ ਦਾ ਫੈਟ ਨੂੰ ਸਟੋਰ ਕਰਕੇ ਰੱਖ ਦੇਣਾ। ਤਾਂ ਸਟ੍ਰੈਸ ਇੱਕ ਬਹੁਤ ਵੱਡਾ ਫੈਕਟਰ ਹੈ ਜਿਸ ਕਰਕੇ weight gain ਤੇ ਪੀਸੀਓਡੀ, ਪੀਸੀਓਐਸ ਚ ਪ੍ਰੋਬਲਮਾਂ ਆਉਂਦੀਆਂ ਹੀ ਆਉਂਦੀਆਂ ਨੇ। ਜੀ
ਦੋ ਚੀਜ਼ਾਂ ਹੋਰ ਜੇ ਆਪਾਂ ਨਾ ਡਿਸਕਸ ਕੀਤੀਆਂ ਤਾਂ ਰਹਿ ਜਾਏਗਾ। ਨੰਬਰ ਇੱਕ, ਗਰਭ ਨਿਰੋਧਕ ਗੋਲੀਆਂ।
ਜੀ
ਤੇ ਨੰਬਰ ਦੋ ਨੰਬਰ ਦੋ ਜਿਹੜਾ ਹੈਗਾ ਥਾਇਰਾਇਡ।
ਉਹ ਜੀ
ਥਾਇਰਾਇਡ ਇਹ ਵੀ ਜਿਹੜਾ ਇਹ ਜਿਹੜਾ ਪੀਰੀਅਡ ਸਾਈਕਲ ਨੂੰ ਹਿਲਾਉਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੇ ਨੇ, ਕਿਵੇਂ?
ਕੁਲਵੰਤ ਜੀ, ਥਾਇਰਾਇਡ ਤੋਂ ਪਹਿਲਾਂ ਗੱਲ ਕਰੂੰਗਾ। ਇਹ ਜਿਹੜੀ ਮੰਮੀਆਂ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਤੁਸੀਂ ਆਪਣੀ ਕੁੜੀ ਵਿਆਹੀ ਚੰਗੀ ਭਲੀ, ਉਹਦਾ ਵਿਆਹ ਹੋਇਆ ਅੱਠ ਨੌ ਦਸ ਮਹੀਨੇ ਚ ਉਹਨੂੰ ਥਾਇਰਾਇਡ ਹੋ ਗਿਆ। ਮੈਂ ਕਿਹਾ ਜਿਹਾ ਕੀ ਹੋਇਆ?
ਹੂੰ
ਥਾਇਰਾਇਡ ਨਾ ਇਮੋਸ਼ਨਸ ਨਾਲ ਕਨੈਕਟਡ ਹੈ। ਖੁਸ਼ ਇਮੋਸ਼ਨ, ਬੈਡ ਇਮੋਸ਼ਨ, ਜਿਹੜਾ ਮਰਜ਼ੀ ਇਮੋਸ਼ਨ ਹੈ, ਜਦ ਤੱਕ ਬੰਦਾ ਇਮੋਸ਼ਨ ਕਮਿਊਨੀਕੇਟ ਕਰ ਸਕਦਾ ਨਾ, ਇਮੋਸ਼ਨ ਮਾੜਾ ਨਹੀਂ ਹੁੰਦਾ। ਹੁਣ ਮਗਰੋਂ ਨਵੇਂ ਘਰ 'ਚ ਨਾ ਉਹ ਹੱਸ ਸਕਦੀ ਹੈ ਆਪਣੀ ਮਰਜ਼ੀ ਨਾਲ, ਨਾ ਉਹ ਰੋ ਸਕਦੀ ਹੈ, ਨਾ ਕੰਪਲੇਂਟ ਕਰ ਸਕਦੀ ਹੈ। ਜਦੋਂ ਇਹ ਫੈਕਟਰ ਆਏ ਨੇ ਨਾ ਕੁਲਵੰਤ ਜੀ, ਥਾਇਰਾਇਡ ਦਾ ਕੰਮ ਹੋ ਜਾਂਦਾ ਹੈ। ਇਹ ਬਹੁਤ ਸਿੰਪਲ ਹੈ। ਐਂਡੋਕਰਾਈਨ ਸਿਸਟਮ ਜਿਹੜਾ ਗਲੈਂਡਸ ਦਾ ਸਿਸਟਮ ਹੈ, ਇਹ ਇਮੋਸ਼ਨ ਨਾਲ ਚੱਲਦਾ। ਗੁੱਸੇ 'ਚ ਕਹਿੰਦੇ ਲਾਲ ਪੀਲਾ ਹੋ ਗਿਆ। ਦੇਖੋ ਲਾਲ ਪੀਲਾ ਕਿਉਂ ਹੋਇਆ? ਐਂਡੋਕਰਾਈਨ ਸਿਸਟਮ ਇਮੋਸ਼ਨ ਨਾਲ ਚੱਲਦਾ।
ਹੂੰ
ਫੀਅਰ ਦੇ ਵਿੱਚ ਹੱਥਾਂ 'ਚ ਪਸੀਨਾ ਆਉਂਦਾ ਹੈ, ਪੈਰਾਂ 'ਚ ਪਸੀਨਾ ਆਉਂਦਾ ਹੈ, ਕਿਉਂ? ਕੋਈ ਫੈਕਟਰ ਹੈ। ਐਵੇਂ ਜਦ ਕੁੜੀ ਨਵੇਂ ਘਰ 'ਚ ਆਪਣੇ ਇਮੋਸ਼ਨ ਐਕਸਪ੍ਰੈਸ ਨਹੀਂ ਕਰ ਪਾਉਂਦੀ, ਉਹਨੂੰ ਥਾਇਰਾਇਡ ਹੋ ਜਾਂਦਾ ਹੈ। ਜ਼ਿਆਦਾਤਰ ਪ੍ਰੈਗਨੈਂਸੀ ਟਾਈਮ ਤੱਕ ਲੇਡੀਜ਼ ਨੂੰ ਥਾਇਰਾਇਡ ਹੋ ਜਾਂਦਾ, ਪਹਿਲੀ ਪ੍ਰੈਗਨੈਂਸੀ ਤੱਕ। ਹੁਣ ਜਿਹੜੀ ਅੱਗੇ ਕੁਲਵੰਤ ਜੀ ਗਰਭ ਨਿਰੋਧਕ ਗੋਲੀ, ਮੈਂ ਇਹਦੇ ਬਹੁਤ ਐਂਟੀ ਹੈ ਜੀ, ਬਹੁਤ ਐਂਟੀ। ਤੁਸੀਂ ਆਪਣੇ ਨੈਚੁਰਲ ਚੀਜ਼ ਨੂੰ, ਸਾਈਕਲ ਨੂੰ ਕੈਮੀਕਲ ਨਾਲ ਦੱਬਤਾ। ਦੇਖੋ ਸਮਝੋ, ਮੈਂ ਸਮਝਦਾ ਤੁਸੀਂ ਪ੍ਰੈਗਨੈਂਸੀ ਨਹੀਂ ਚਾਹੁੰਦੇ, ਵਾਂਟਡ ਨਹੀਂ ਹੈ, ਉਹਦੇ ਨੈਚੁਰਲ ਤਰੀਕੇ ਵੀ ਨੇ। ਜਿਹੜੀ ਗਰਭ ਨਿਰੋਧਕ ਗੋਲੀ ਹੈ ਨਾ ਕੁਲਵੰਤ ਜੀ, ਦੇਖੋ ਕਿੱਥੇ ਦਿੱਤੀ ਜਾਂਦੀ ਹੈ। ਜਾਂ ਤਾਂ ਜਿਹੜਾ ਬੱਚਾ ਜਾਂ ਉਹ ਜੋੜਾ ਬੱਚਾ ਨਹੀਂ ਚਾਹੁੰਦਾ, ਜਾਂ ਫਿਰ ਪੀਸੀਓਡੀ ਪੀਸੀਓਐਸ ਦਿੱਤੀ ਜਾਂਦੀ ਹੈ। ਇਹ ਤੁਹਾਡੇ ਐਸਟ੍ਰੋਜਨ ਨੂੰ ਦੱਬ ਦਿੰਦੀ ਹੈ।
ਹੂੰ
ਇਹ ਤੁਹਾਡੇ ਐਸਟ੍ਰੋਜਨ, ਉਹਨੂੰ ਈਸਟ੍ਰੋਜਨ ਕਹਿੰਦੇ ਇੰਗਲਿਸ਼ ਚ, ਓ ਤੋਂ ਸ਼ੁਰੂ ਹੁੰਦਾ, O E S T R O G N, ਇਹਨੂੰ ਦੱਬ ਦਿੰਦੀ ਹੈ। ਉਹ ਭਾਈ ਜਦੋਂ ਵੀ ਕੋਈ ਹਾਰਮੋਨ ਜਿਵੇਂ ਕਹਾਂਗੇ ਸਿੰਥੈਟਿਕਲੀ ਆਰਟੀਫੀਸ਼ੀਅਲੀ ਉੱਪਰ ਥੱਲੇ ਕਰਦੇ ਹੋ ਨਾ, ਉਹਦੇ ਹੋਰ ਸਾਈਡ ਇਫੈਕਟ ਜ਼ਰੂਰ ਆਉਂਦੇ ਆ। ਹੁਣ ਦੇਖੋ ਇੱਕ ਕੁੜੀ ਪ੍ਰੈਗਨੈਂਟ ਹੋ ਗਈ, ਉਹਦਾ ਐਸਟ੍ਰੋਜਨ ਘਟ ਗਿਆ, ਇਹ ਨੈਚੁਰਲ ਹੈ, ਬਾਕੀ ਬਾਡੀ ਨੂੰ ਸਭ ਨੂੰ ਪਤਾ ਕੀ ਹੋ ਰਿਹਾ ਹੈ। ਇੱਕ ਗੋਲੀ ਖਾ ਕੇ ਤੁਸੀਂ ਕੋਈ ਚੀਜ਼ ਦੱਬਤੀ ਹੈ ਨਾ ਕੁਲਵੰਤ ਜੀ, ਬਹੁਤ ਬੜੇ ਨੁਕਸਾਨ ਨੇ। ਉਹਦੇ ਨਾਲ ਕੀ ਹੁੰਦਾ, ਫਿਊਚਰ 'ਚ ਪ੍ਰੈਗਨੈਂਸੀ ਨਹੀਂ ਹੁੰਦੀ, ਇਹਦੇ ਕਰਕੇ ਥਾਇਰਾਇਡ ਖਰਾਬ ਹੋ ਸਕਦਾ ਹੈ, ਇਹਦੇ ਕਰਕੇ ਜਿਵੇਂ ਹੋ ਤੱਕ ਚਲੋ ਫਰਟੀਲਿਟੀ ਗਈ, ਇਹ ਦੁਬਾਰਾ ਦੁਬਾਰਾ ਪ੍ਰੈਗਨੈਂਟ ਹੋਣ ਦੇ ਚਾਂਸਸ ਘਟ ਗਏ, ਜਾਂ ਇਹਦੇ ਕਰਕੇ weight gain ਸ਼ੁਰੂ ਹੋ ਜਾਂਦਾ, ਜਾਂ ਇਹਦੇ ਕਰਕੇ ਤੁਹਾਡੀ ਬਾਡੀ 'ਚ ਜਿਵੇਂ ਆਪਾਂ ਕਹਾਂਗੇ ਬਾਅਦ ਚੋਂ ਪੀਰੀਅਡਸ ਜਲਦੀ ਖਤਮ ਹੋ ਜਾਂਦੇ ਆ, ਇਹ ਵੀ ਹੋ ਸਕਦਾ ਕਿਉਂਕਿ ਤੁਸੀਂ ਆਪਣਾ ਸਾਈਕਲ ਹਿਲਾ ਲਿਆ ਜੀ।
ਹੁਣ ਇਹਦਾ ਥੋੜਾ ਜਿਹਾ ਹੱਲ ਵੀ ਦੱਸ ਦਿਓ, ਇੰਨਾ ਕੁਛ ਆਪਾਂ ਨੇ ਦੱਸਤਾ।
ਕੁਲਵੰਤ ਜੀ ਹਾਂ, ਦੇਖੋ ਪਹਿਲਾ ਹੱਲ ਉਹਦਾ ਇੱਕ ਆਯੁਰਵੈਦਿਕ ਆਪਣੀ ਹਿੰਦੁਸਤਾਨੀ ਹਰਬ ਹੈ, ਉਹਦਾ ਨਾਮ ਹੈ ਸ਼ਤਾਵਰੀ ਜਾਂ ਸ਼ਤਾਵਰਾ, ਹੈ ਨਾ? ਤੁਹਾਨੂੰ ਯਾਦ ਹੈ ਕੁਲਵੰਤ ਜੀ, ਮੈਂ ਸ਼ਤਾਵਰਾ ਮੇਰੇ ਦੋ ਪ੍ਰੋਡਕਟਸ ਚ ਪਾਉਂਦਾ, ਪੀਸੀਓਡੀ ਪੀਸੀਓਐਸ ਬੈਲੈਂਸ ਚ ਤੇ ਪਾਵਰ ਅਪ ਚ।
ਹੂੰ
ਇਹ ਕਿਉਂ ਪਾਉਂਦਾ ਮੈਂ? ਕਿਉਂਕਿ ਇਸ ਚ ਫੀਮੇਲ health ਬਹੁਤ ਸ਼ਾਨਦਾਰ ਹੈ। ਇਸ 'ਚ ਹੈ ਸ਼ਤਾਵਰਾ ਐਕਸਟ੍ਰੈਕਟ।
ਹੂੰ
ਦੂਜੀ ਚੀਜ਼ ਕੁਲਵੰਤ ਜੀ, ਇਹਦਾ ਦੂਜਾ ਹੱਲ ਹੈ, ਇੱਕ ਚੀਜ਼ ਲਿਖ ਲਓ, ਇਨਾਸਿਟੋਲ ਮੇਓ ਤੇ ਇਨਾਸਿਟੋਲ ਡੀ ਕਾਇਰੋ, ਇਨਾਸਿਟੋਲ ਮੇਓ ਡੀ ਕਾਇਰੋ, ਇਹ ਦੋ ਅਲੱਗ-ਅਲੱਗ ਵਰਜਨ ਨੇ, ਪੱਚੀ ਰੇਸ਼ੋ ਇੱਕ ਚ ਜਾਂ ਪੰਜਾਹ ਰੇਸ਼ੋ ਇੱਕ ਚ ਆਪਾਂ ਨੇ ਪਰਫੈਕਟ ਵੂਮਨ ਚ ਪਾਏ ਹੋਏ ਆ। ਇਹਦਾ ਨਾਮ ਹੈ ਪਰਫੈਕਟ ਵੂਮਨ। ਤਾਂ ਇਹ ਕੀ ਕਰਦੇ ਨੇ, ਇਹ ਤੁਹਾਡੇ ਹਾਰਮੋਨਸ ਨੂੰ, ਇਹ ਬੀ ਕੰਪਲੈਕਸ ਤੋਂ ਕੱਢੀ ਹੋਈ ਚੀਜ਼ ਹੈ, ਇਹ ਸਿੰਥੈਟਿਕ ਵਿਟਾਮਿਨ ਨਹੀਂ ਹੈ, ਇਸ ਸੌਰੀ ਇਹ ਸਿੰਥੈਟਿਕ ਦਵਾਈ ਨਹੀਂ ਹੈ, ਇਹ ਤੁਹਾਡੇ ਹਾਰਮੋਨਸ ਨੂੰ ਨੈਚੁਰਲੀ ਨਾਰਮਲ ਕਰਦੇ ਆ, ਨੈਚੁਰਲੀ।
ਤੀਜੀ ਚੀਜ਼ ਕੁਲਵੰਤ ਜੀ, ਫੀਮੇਲ ਹਾਰਮੋਨ ਚ ਅਗਰ ਤੁਹਾਨੂੰ ਸਿਸਟ ਬਣ ਚੁੱਕੀ ਹੈ, ਜੇ ਤੁਹਾਡੇ ਸਿਸਟ ਹੈ ਜਾਂ ਥਾਇਰਾਇਡ ਲੋ ਹੋ ਗਿਆ, ਜਿਹਨੂੰ ਕਹਿੰਦੇ ਹਾਈਪੋਥਾਇਰਾਇਡ, ਤਾਂ ਇੱਕ ਆਰਗੈਨਿਕ ਚੀਜ਼ ਹੈ ਕੈਲਪ, K E L P। ਉਹ ਸਮੁੰਦਰ ਦੇ ਤਲ ਚੋਂ ਨਿਕਲਦਾ, ਮਗਰ ਉਹ ਆਰਟਿਕ ਦਾ ਹੋਣਾ ਚਾਹੀਦਾ ਜਾਂ ਆਈਸਲੈਂਡਿਕ ਹੋਣਾ ਚਾਹੀਦਾ, ਇੰਡੀਆ, ਜਾਪਾਨ, ਚਾਈਨਾ ਦਾ ਨਹੀਂ ਚਾਹੀਦਾ। ਮੈਂ ਨਹੀਂ ਬਣਾਉਂਦਾ, ਇਸੇ ਕਰਕੇ ਨਹੀਂ ਬਣਾਉਂਦਾ। ਚੌਥੀ ਚੀਜ਼ ਕੁਲਵੰਤ ਜੀ, ਕੋਸ਼ਿਸ਼ ਕਰਨੀ ਹੈ ਚੀਨੀ, ਕਾਰਬੋਹਾਈਡਰੇਟਸ, ਆਲੂ, ਚੌਲ ਜਿੰਨੇ ਘਟਾ ਕੇ ਬੰਦ ਕਰ ਸਕਦੇ ਹੋ। ਇਸ ਚ ਜਿਹੜੀ ਆਹ ਦੋ ਮਿੰਟ ਲਈ ਨੂਡਲਸ, ਕੋਲਡ ਡਰਿੰਕ, ਇਹ ਤੁਹਾਨੂੰ ਛੇ ਮਹੀਨੇ ਦਿਖਣੇ ਵੀ ਨਹੀਂ ਚਾਹੀਦੇ, ਕਿਉਂਕਿ ਇਹ ਪ੍ਰੋਬਲਮ ਛੋਟੀ ਪ੍ਰੋਬਲਮ ਨਹੀਂ ਹੈ ਕੁਲਵੰਤ ਜੀ, ਇਹਦੇ ਕਰਕੇ ਘਰ ਪੱਟੇ ਜਾਂਦੇ ਆ। ਚਾਲੀ ਲੱਖ ਨਾ ਤੁਹਾਡੇ ਡੈਡੀ ਨੇ ਲੋਨ ਲੈ ਕੇ ਤੁਹਾਡਾ ਵਿਆਹ ਕਰਿਆ, ਸੁਣੋ, ਉਹ ਵਿਆਹ ਕਿੰਨੇ ਦਿਨ ਚ ਟੁੱਟ ਗਿਆ? ਛੇ ਸੱਤ ਮਹੀਨੇ ਚ। ਕਿਉਂ? ਜੋੜਾ ਸਾਰੇ ਕਿੱਥੇ ਜਿੱਥੋਂ ਪ੍ਰੋਬਲਮ ਸ਼ੁਰੂ ਹੋਈ, ਬੱਚਾ ਚਾਹੀਦਾ ਹੀ, ਬੱਚਾ ਹੋ ਨਹੀਂ ਰਿਹਾ, ਫਿਰ ਉਂਗਲੀਆਂ ਪੁਆਇੰਟ ਕਰਨ ਦਾ ਟਾਈਮ ਆ ਜਾਂਦਾ, ਗੱਲ ਨਾ ਬਹੁਤ ਦੂਰ ਪਹੁੰਚ ਜਾਂਦੀ ਹੈ। ਜੇ ਆਪਾਂ ਛੋਟੀ ਛੋਟੀ ਸਿਹਤ ਦੀ ਚੀਜ਼ਾਂ ਧਿਆਨ ਰੱਖ ਲਈਏ, ਮੇਲ ਨੂੰ ਵੀ ਪ੍ਰੋਬਲਮ ਆਉਂਦੀ ਹੈ ਬਹੁਤ। ਆ ਪਾਵਰ ਅਪ ਤਾਂ ਹੀ ਬਣਾਇਆ ਸੀ ਕਿਉਂਕਿ ਉਹਨਾਂ ਦੀ ਬਾਡੀ 'ਚ ਅਗਰ ਐਸਟ੍ਰੋਜਨ ਆ ਜਾਏ, ਉਹਨਾਂ ਨੂੰ ਸੈਕਸ਼ੂਅਲ ਵੀਕਨੈਸ ਆ ਜਾਂਦੀ ਹੈ। ਫੀਮੇਲ ਨੂੰ ਹੋਰ ਤਰੀਕੇ ਨਾਲ ਆਉਂਦੀ ਹੈ। ਅੱਜ ਕੱਲ੍ਹ ਕੁਲਵੰਤ ਜੀ ਨਵੀਂ ਪ੍ਰੋਬਲਮ ਹੈ, ਬਹੁਤ ਜਲਦੀ ਐਪੇਟਾਈਟ, ਜਿਹਨੂੰ ਕਹਾਂਗੇ ਆਪਾਂ ਲਬੀਡੋ ਕਹਿੰਦੇ ਇੰਗਲਿਸ਼ 'ਚ, ਕਿ ਸੈਕਸ਼ੂਅਲ ਡਿਜ਼ਾਇਰ ਖਤਮ ਹੋਣ ਲੱਗ ਜਾਂਦਾ ਹੈ ਜਾਂ ਫੀਮੇਲ 'ਚ ਜਾਂ ਮੇਲ 'ਚ। ਇਹ ਵੀ ਬਹੁਤ ਬੜੀ ਪ੍ਰੋਬਲਮ ਹੈ ਜਿਹੜੀ ਕਿ ਐਕਚੁਅਲ 'ਚ ਹਾਰਮੋਨਸ ਕਰਕੇ ਹੀ ਆਉਂਦੀ ਹੈ। ਇਹਦਾ ਇਲਾਜ ਕੱਢਿਆ ਸੀ ਮੈंने ਪਾਵਰ ਅਪ, ਕਿ ਇਹ ਨੈਚੁਰਲੀ ਚੀਜ਼ ਕਿਵੇਂ ਠੀਕ ਰਹੇ। ਕੁਲਵੰਤ ਜੀ, ਇੱਕ ਛੋਟਾ ਸਬਜੈਕਟ ਹੋਰ ਟੱਚ ਕਰੂੰਗਾ। ਜਿਹੜੀ ਲੇਡੀਜ਼ ਨਾ ਸਕਿਨ ਦੇ ਚੱਕਰ 'ਚ ਜਾਂ ਹਾਰਮੋਨਸ ਦੇ ਚੱਕਰ 'ਚ ਹਾਰਮੋਨ ਰਿਪਲੇਸਮੈਂਟ ਥੈਰੇਪੀ ਕਰਾ ਲੈਣੀ ਹੈ, ਉਹ ਬਹੁਤ ਬਹੁਤ ਜ਼ਿਆਦਾ ਡੇਂਜਰਸ ਚੀਜ਼ ਹੈ। ਮੈਂ ਇੱਕ ਯਾਦ ਕਰੋ ਚੀਜ਼ ਕੱਢੀ ਸੀ ਕੁਲਵੰਤ ਜੀ, ਸਪੈਸ਼ਲੀ ਸਕਿਨ ਲਈ, N M N, ਭੁੱਲ ਵੀ ਗਏ ਲੋਕ। ਇਹ ਮੈਂ ਯੂਜ਼ ਕਰਦਾ ਹਜੇ ਵੀ, ਮੇਰੀ ਡੱਬੀ ਖੁੱਲੀ ਹੋਊਗੀ, ਦੇਖਿਓ। ਇਹ ਕੁਲਵੰਤ ਜੀ ਐਨਰਜੀ ਦਿੰਦਾ ਮਾਈਟੋਕੌਂਡਰੀਆ ਨੂੰ, ਬੜੀ ਇੰਟਰਸਟਿੰਗ ਚੀਜ਼ ਹੈ। ਜੇ ਤੁਸੀਂ ਮਾਈਟੋਕੌਂਡਰੀਆ ਰਿਪੇਅਰ ਕਰ ਦੋ, ਤੁਹਾਡਾ ਕੈਂਸਰ ਤੱਕ ਠੀਕ ਹੋ ਜਾਂਦਾ ਕਹਿੰਦੇ। ਮੈਂ ਕਿਹਾ ਵਾਹ ਜੀ ਵਾਹ, ਜਿਹੜੀ ਚੀਜ਼ ਮਾਈਟੋਕੌਂਡਰੀਆ ਰਿਪੇਅਰ ਕਰਦੀ ਹੈ ਤੇ ਇਹਦੇ ਉੱਪਰ ਇੱਕ ਸਪੈਸ਼ਲ ਚੀਜ਼ ਹੈ N M N, ਇਹ ਸਕਿਨ ਠੀਕ ਕਰਦੀ ਹੈ ਫੀਮੇਲਸ ਦੀ ਸਪੈਸ਼ਲੀ। ਤਾਂ ਮੈਂ ਤਿੰਨੋਂ ਚੀਜ਼ਾਂ ਨੂੰ ਕੰਬੀਨੇਸ਼ਨ ਯੂਜ਼ ਕਰਦਾ। ਮੈਂ ਕਹਿੰਦਾ N M N ਲੈ ਲਓ, ਪਾਵਰ ਅਪ ਲੈ ਲਓ, ਆ ਪਰਫੈਕਟ ਵੂਮਨ ਲੈ ਲਓ, ਬਟ ਪਹਿਲੇ ਨੰਬਰ ਤੇ ਡਾਈਟ, ਸਭ ਤੋਂ ਪਹਿਲਾਂ ਲਾਈਫ ਸਟਾਈਲ, ਲੰਬੀ ਸੈਰ, ਕਾਰਬੋਹਾਈਡਰੇਟਸ, ਸ਼ੂਗਰ, ਸਟਾਰਚ ਜ਼ੀਰੋ, ਤੇ ਇਹਨਾਂ ਨੂੰ ਸਪੈਸ਼ਲੀ ਕੁੜੀਆਂ ਦੇ ਕੇਸ ਛੋਟੀ ਜੀ ਐਕਸਰਸਾਈਜ਼। ਤੁਸੀਂ ਦੇਖਿਆ ਹੋਣਾ ਬਹੁਤ ਕੁੜੀਆਂ ਕੋਲੋਂ ਜੀ ਕਹਿੰਦੇ ਮੈਂ ਜ਼ੁੰਬਾ ਕਲਾਸ ਸ਼ੁਰੂ ਕਰ ਲਈ, ਮੇਰਾ weight ਠੀਕ ਹੋ ਗਿਆ। ਇਹ ਜ਼ੁੰਬਾ ਨਹੀਂ ਕਰਿਆ, ਜ਼ੁੰਬਾ ਹਾਈ ਇੰਟੈਂਸਿਟੀ ਐਕਸਰਸਾਈਜ਼ ਹੈ। ਕੋਈ ਵੀ ਹਾਈ ਇੰਟੈਂਸਿਟੀ ਐਕਸਰਸਾਈਜ਼ ਤੁਸੀਂ ਪੌੜੀਆਂ ਤੇ ਕਰ ਸਕਦੇ ਹੋ ਆਪਣੇ ਘਰੇ। ਮੈਂ ਤਾਂ ਉਹ ਸਿਖਾਉਣਾ ਹੈ, ਕਿਤੇ ਕਿਤੇ ਜਾ ਕੇ ਕਿਸੇ ਦੇ ਘਰ ਕਿਸੇ ਦੇ ਪੈਸੇ ਲਾਈਏ ਕਿਉਂ, ਉਹ ਕਰੋ। ਤਾਂ ਇਹ ਚੀਜ਼ਾਂ ਤੁਹਾਨੂੰ ਬਹੁਤ ਬੈਨੀਫੀਸ਼ੀਅਲ ਹੋਣਗੀਆਂ। ਤੇ ਆਫ ਕੋਰਸ ਅਗਰ ਸਟ੍ਰੈਸ ਹੈ, ਲੰਬੀ ਵਾਕ ਦਿਨ ਚ ਦੋ ਵਾਰ ਜੀ।
ਬੜੇ ਬਾਕਮਾਲ ਚੀਜ਼ਾਂ ਦੀ ਤੁਸੀਂ ਜਾਣਕਾਰੀ ਦਿੱਤੀ ਹੈ ਰਵਿੰਦਰ ਸਿੰਘ ਜੀ, ਤੇ ਜਾਂਦੇ ਜਾਂਦੇ ਕੋਈ tips of tip of the interview ਦੇਣਾ ਚਾਹੋਗੇ ਇਸ ਮਾਮਲੇ 'ਚ?
ਕੁਲਵੰਤ ਜੀ, ਟਿਪ ਇਹ ਹੈ ਕਿ ਬਲੱਡ ਸ਼ੂਗਰ ਨੂੰ ਲੋ ਰੱਖਣ ਲਈ ਇਨ ਪਲੇਸ ਆਫ ਮੈਟਫੋਰਮਿਨ ਜਿਹੜੀ ਡਾਕਟਰ ਦਿੰਦੇ ਆ, ਉਹਦੀ ਜਗ੍ਹਾ ਤੇ ਬਰਬਰਿਨ ਜਾਂ ਫਿਰ ਐਪਲ ਸਾਈਡਰ ਵਿਨੇਗਰ ਦਾ ਯੂਜ਼ ਕਰੋ, ਤੁਹਾਡੀ ਇਨਸੂਲਿਨ ਪਹਿਲਾਂ ਹੀ ਘਟ ਜੂਗੀ। ਤਾਂ apple cider vinegar three four times a day, ਹਰ ਖਾਣੇ ਤੋਂ ਪਹਿਲਾਂ ਤੇ ਨਿਰਣੇ ਕਾਲਜੇ।
ਹੂੰ
ਜੇ ਤੁਹਾਡੀ ਪੀਸੀਓਡੀ ਪੀਸੀਓਐਸ ਵਾਲੇ ਲੱਛਣ ਹੈ, ਬਰਬਰਿਨ ਦੋ ਗੋਲੀਆਂ ਸਵੇਰੇ ਖਾਲੀ ਪੇਟ, ਇੱਕ ਗੋਲੀ ਹਰ ਖਾਣੇ ਤੋਂ ਬਾਅਦ, ਬਹੁਤ ਜ਼ਿਆਦਾ ਹੈਲਪ ਕਰਦੀ ਹੈ, ਜ਼ੀਰੋ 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 ਸਾਈਡ ਇਫੈਕਟ ਨਾਲ ਜੀ।
ਕਿਆ ਬਾਤ ਹੈ। ਤੇ ਹੁਣ ਆਪਣੇ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਦਰਸ਼ਕਾਂ ਨਾਲ ਸਾਂਝੇ ਕਰ ਲਓ ਕਿ ਹੋ ਸਕਦਾ ਜਿੰਨੇ ਪ੍ਰੋਡਕਟ ਤੁਸੀਂ ਮੰਗਾਏ ਹੋਣ ਸ਼ਾਇਦ ਉਹਨਾਂ ਨੂੰ ਬਾਜ਼ਾਰ ਦੇ ਵਿੱਚੋਂ ਜਾਂ ਕਿਸੇ ਪਾਸੋਂ ਯਕੀਨ ਨਾ ਹੋਵੇ ਜਾਂ ਮਿਲਦੇ ਹੀ ਨਾ ਹੋਣ, ਤੇ ਜਾਂ ਫਿਰ ਜਿਹੜਾ ਕੰਬੀਨੇਸ਼ਨ ਤੁਸੀਂ ਬਣਾਏ ਆ ਉਹ ਸ਼ਾਇਦ ਕਿਸੇ ਹੋਰ ਕੋਲ ਨਾ ਹੋਣ, ਤਾਂ ਉਹ ਤੁਹਾਡੇ ਕੋਲ ਮਿਲ ਸਕਦਾ।
ਜੀ
ਨੰਬਰ, ਆਪਣੀ ਡਿਟੇਲਸ, ਕੌਣ ਉਹਨੂੰ ਅਟੈਂਡ ਕਰੇਗਾ, ਇਹ ਡਿਟੇਲ ਦੇ ਦਿਓ।
ਜੀ ਕੁਲਵੰਤ ਜੀ, ਸਾਡੇ ਇਸ ਵਕਤ ਨੀਰੂ ਜੀ ਕਾਲਸ ਲੈਣ ਤੇ ਨੇ, ਤਾਂ ਨੀਰੂ ਜੀ ਦਾ ਨੰਬਰ ਹੈ seven nine eight six one one two one one eight, seven nine eight six one one two one one eight। ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੇ ਕੁਲਵੰਤ ਜੀ, ਮੈਂ ਲੋਕਾਂ ਨੂੰ ਖੁਸ਼ ਹੁੰਦਾ ਕਿ ਮੇਰੇ ਨਾਲ ਗੱਲ ਕਰ ਸਕਣ, ਮੈਨੂੰ WhatsApp ਤੇ ਮੈਸੇਜ ਕਰ ਦੇਣ। ਜੇ ਤੁਸੀਂ ਪ੍ਰੋਗਰਾਮ ਲੈਣਾ ਚਾਹੁੰਦੇ ਹੋ, health ਕੋਚਿੰਗ ਲੈਣਾ ਚਾਹੁੰਦੇ ਹੋ, ਜਾਂ ਤੁਸੀਂ ਕੋਚ ਬਣ ਕੇ ਅੱਗੇ ਫੀਮੇਲਸ ਦੀ ਹੈਲਪ ਕਰਨਾ ਚਾਹੁੰਦੇ ਹੋ, ਮਾਤਾਵਾਂ ਭੈਣਾਂ ਦੀ ਹੈਲਪ ਕਰਨਾ ਚਾਹੁੰਦੇ ਹੋ, ਮੇਰਾ WhatsApp number ਹੈ nine triple eight four seven five triple zero, nine eight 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 four seven five zero zero zero। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਮੇਰੇ ਘਰ ਆ ਕੇ ਸਾਡਾ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਇਸ Sunday, you are more welcome. ਮੈਨੂੰ ਸਿਰਫ ਮੈਸੇਜ ਕਰ ਦਿਓ ਮੇਰੇ WhatsApp number ਤੇ ਸੈਮੀਨਾਰ। ਜੀ
Seven nine eight six one one two one one eight ਇਹ ਨੰਬਰ ਦੇ ਉੱਤੇ ਤੁਸੀਂ ਰਵਿੰਦਰ ਸਿੰਘ ਜੀ ਦੇ ਨਾਲ ਸੰਪਰਕ ਕਰਕੇ ਇਹਨਾਂ ਵੱਲੋਂ ਸੁਝਾਏ ਗਏ ਜਿਹੜੇ ਸਪਲੀਮੈਂਟਸ ਨੇ ਉਹਦੇ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਮੰਗਵਾ ਸਕਦੇ ਹੋ।
ਜੀ
ਵਟਐਵਰ ਜੋ ਤੁਸੀਂ ਇਹਨਾਂ ਨੂੰ ਡਿਸਕਸ ਕਰਕੇ ਕੋਚ ਟ੍ਰੇਨਿੰਗ ਜਾਂ health ਕੋਚਿੰਗ ਲੈਣਾ ਚਾਹੋ ਤਾਂ ਲੈ ਸਕਦੇ ਹੋ।
ਜੀ
ਰਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੋਸਟ welcome ਜੀ। ਜੀ।
ਸੋ ਆਪਾਂ ਇਹ ਜਾਣਿਆ ਕਿ ਫੀਮੇਲ health ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਉਹਦੇ ਪਿੱਛੇ ਦੇ ਕਾਰਨ ਕੀ ਨੇ। ਵੈਸੇ ਤਾਂ ਕਾਰਨ ਕੋਈ ਹੋਰ ਵੀ ਬਹੁਤ ਸਾਰੇ ਹੁੰਦੇ ਨੇ, ਜਿਵੇਂ ਗਰਭ ਗਰਭ ਅਵਸਥਾ ਹੋ ਜਾਂਦੀ ਹੈ, ਮੋਟਾਪਾ ਹੋ ਜਾਂਦਾ, ਹੋਰ ਬਹੁਤ ਸਾਰੇ ਕਾਰਨ ਜਿਹੜੇ ਨੇ ਇਹਦੇ ਹੋਰ ਵੀ ਹੈਗੇ ਨੇ, ਪਰ ਜਿਹੜੇ ਮੇਨ ਗੱਲ ਹੈ ਜੀਵਨ ਸ਼ੈਲੀ ਜਿਹੜੀ ਹੈ ਸਾਡੀ ਉਹ ਸਹੀ ਨਹੀਂ ਹੈਗੀ, ਜਿਵੇਂ ਲਾਈਫ ਸਟਾਈਲ ਜਿਹੜਾ ਸਾਡਾ ਮਾੜਾ ਹੈਗਾ, ਸੈਡੈਂਟਰੀ ਲਾਈਫ ਸਟਾਈਲ ਹੈਗਾ, ਖਾਣਾ ਪੀਣਾ ਮਾੜਾ ਹੈਗਾ, ਪੀ ਸੀ ਓ ਐਸ ਜਿਹੜੀ ਹੈਗੀ ਆ, ਪੀ ਸੀ ਓ ਡੀ ਹੈਗੀ ਹੈ, ਉਮਰ ਵਧਣ ਲੱਗ ਜਾਂਦੀ ਹੈ ਲੋਕਾਂ ਦੀ, ਜਿਹਦੇ ਕਰਕੇ ਵੀ ਇਹ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪੀਰੀਅਡਸ ਘੱਟ ਵੱਧ ਜਾਂਦੇ ਨੇ, ਜਾਂ ਕੁਛ ਜਿਹੜੀਆਂ ਸਮੱਸਿਆਵਾਂ ਨੇ ਉਹ ਸਾਨੂੰ ਕੁਛ ਦਵਾਈਆਂ ਐਸੀਆਂ ਲੈ ਰਹੀਆਂ ਹੁੰਦੀਆਂ ਜਿਹਦੇ ਕਰਕੇ ਵੀ ਸਾਨੂੰ ਇਹ ਸਮੱਸਿਆਵਾਂ ਆਉਂਦੀਆਂ। ਤੇ ਇਹ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਕੋਲ ਵੀਡੀਓ ਜ਼ਰੂਰ ਪਹੁੰਚੇਗੀ, ਤੇ ਜੇ ਕਿਸੇ ਇੱਕ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ news ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।